ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਿਹੜਾ ਸਵੇਰ ਦਾ ਸਾਢੇ ਸੱਤ ਪੌਣੇ ਅੱਠ ਹੋ ਗਏ ਆ। ਅੰਦਰ ਆਪਾਂ ਜਿਹੜਾ ਝਾੜੂ ਲਾ ਲਿਆ ਤੇ ਬਾਹਰ ਹੁਣ ਲਾਉਨੇ ਆ। ਬਾਹਰ ਨਾ ਕੱਲ ਸਾਰਾ ਦਿਨ ਮੀਂਹ ਨਹੀਂ ਹਟਿਆਗਾ ਤੇ ਵੇਖੋ ਇੱਧਰ ਕੀ ਹਾਲ ਆ ਟਾਈਲਾਂ ਦਾ। ਇਹ ਟਾਈਲਾਂ ਜਿਹੜੀਆਂ ਬਹੁਤ ਜ਼ਿਆਦਾ ਗੰਦੀਆਂ ਹੁੰਦੀਆਂ, ਬਹੁਤ ਜਲਦੀ ਤੇ ਬਹੁਤ ਜ਼ਿਆਦਾ ਗੰਦੀਆਂ ਹੋ ਜਾਂਦੀਆਂ ਇਹ। ਉਧਰੋਂ ਸਾਡਾ ਕੁੱਤਾ ਜਿਹੜਾ ਨਾ ਟਾਈਗਰ ਸਾਡਾ, ਇਹ ਬਹੁਤ ਪੈਰ ਲਵੇੜ ਲਵੇੜ ਕੇ ਆਉਂਦਾ। ਵੇਲੋ ਆਹ ਬੈਠਾ ਇੱਥੇ ਪਿਆ ਮੌਜ ਨਾਲ, ਅੰਦਰ ਨਹੀਂ ਪੈਂਦਾ ਇਹ, ਨਾ ਤਾਂ ਤੂੜੀ ਵਾਲੇ 'ਚ ਪੈਂਦਾ ਨਾ ਹੋਰ ਕਿਸੇ ਉਧਰ ਕਮਰੇ 'ਚ ਪੈਂਦਾ। ਇੱਥੇ ਇੰਨੀ ਠੰਡ ਹੁੰਦੀ ਹੈ ਤੇ ਇੱਥੇ ਹੀ ਆ ਕੇ ਤੇ ਇਹਨੇ ਪੈਣਾ। ਤੇ ਆ ਵੇਖੋ ਪੈਰ ਲੱਗ ਲੱਗ ਕੇ ਕੁਛ ਆਪਦੇ ਪੈਰ। ਹਰਮਨ ਇੱਥੇ ਵੀ ਥਾਂ ਗਿੱਲਾ ਜਿੱਥੇ ਤੂੰ ਖੜਾ। ਅੱਜ ਤਰੇਲ ਤਾਂ ਨਹੀਂ ਹੈਗੀ, ਅੱਗੇ ਤਰੇਲ ਨਾਲ ਸਾਰੀਆਂ ਭਿੱਜੀਆਂ ਹੁੰਦੀਆਂ ਵੀ ਜਿਵੇਂ ਮੀਂਹ ਪਿਆ ਹੁੰਦਾ। ਤੇ ਕੱਲ ਤਾਂ ਵੈਸੇ ਸਾਰਾ ਦਿਨ ਰੱਬ ਨੇ ਵਿਹੜਾ ਜਿਹੜਾ ਉਹ ਸੁੱਕਣ ਹੀ ਨਹੀਂ ਦਿੱਤਾ ਗਾ ਤੇ ਬਹੁਤ ਜ਼ਿਆਦਾ ਖੌਰੂ ਪਿਆ ਪਿਆ। ਹਜੇ ਆਵੇ ਦੋ ਮੈਟ ਰੱਖੇ ਹੁੰਦੇ ਆ, ਦੋ ਬੋਰੀਆਂ ਰੱਖੀਆਂ ਹੁੰਦੀਆਂ, ਇੱਕ ਉਧਰ ਮੈਟ ਪਿਆ, ਫਿਰ ਵੀ ਇੰਨਾ ਜ਼ਿਆਦਾ ਜਿਹੜਾ ਇਹ ਪੈਰਾਂ ਨਾਲ ਮਿੱਟੀ ਪਤਾ ਨਹੀਂ ਇੰਨੀ ਕਿੱਥੋਂ ਆਈ ਜਾਂਦੀ ਹੈ। ਅੰਦਰੋਂ ਝਾੜੂ ਆਪਾਂ ਕੱਢ ਲਿਆਏ ਆ, ਕੂੜਾ ਬਾਹਰ ਲੈ ਆਂਦਾ। ਹੁਣ ਇੱਥੇ ਸਾਰੇ ਝਾੜੂ ਲਾਉਂਦੇ ਆ। ਉੱਧਰ ਮਸ਼ੀਨ ਚੱਲੀ ਜਾਂਦੀ। ਕੱਲ ਕੱਪੜੇ ਵੀ ਨਹੀਂ ਧੋਤੇ ਗਏ ਕਿਉਂਕਿ ਕੱਲ ਮੌਸਮ ਜਿਹੜਾ ਖਰਾਬ ਸੀ ਬਾਹਰ, ਫਿਰ ਕੱਪੜੇ ਪੈਣੇ ਤਾਂ ਹੈ ਨਹੀਂ ਸੀ ਸੁੱਕਣ ਵਾਸਤੇ, ਇਸੇ ਲਈ ਕੱਲ ਧੋਤੇ ਹੀ ਨਹੀਂ ਗਏ ਕੱਪੜੇ। ਅੱਜ ਆਵੇ ਇੱਧਰ ਇੰਨੇ ਸਾਰੇ ਤਾਂ ਧੋ ਕੇ ਸਰਬਜੀਤ ਨੇ ਕੱਢ ਲਏ ਆ, ਟੱਬ ਭਰਿਆ ਪਿਆ ਵੇ। ਕੁਛ ਉੱਧਰ ਹੁਣ ਦੋ ਤਿੰਨ ਵਾਰੀ ਉੱਧਰ ਪਾਤੇ ਆ ਮਸ਼ੀਨ 'ਚ, ਹਜੇ ਉਹ ਵੀ ਮਸ਼ੀਨ ਉੱਧਰ ਚੱਲੀ ਜਾਂਦੀ ਆ। ਬਾਕੀ ਆਟਾ ਉਟਾ ਗੁੰਨ ਲਿਆ, ਧਾਰਾਂ ਚੋ ਲਈਆਂ ਆਪਾਂ, ਗੋਹਾ ਸੁੱਟ ਲਿਆ, ਕਾਫੀ ਜ਼ਿਆਦਾ ਕੰਮ ਹੋ ਗਿਆ। ਰੋਟੀ ਬਣਾਉਣੀ ਹੈ ਬਸ, ਹੁਣ ਰੋਟੀ ਬਣਾ ਲਾਂਗੇ ਝਾੜੂ ਲਾ ਕੇ। ਤੇ ਬੱਚਿਆਂ ਦੇ ਛੁੱਟੀਆਂ ਜਿਹੜੀਆਂ ਉਹ ਵੱਧ ਗਈਆਂ। ਹਰਮਨ ਦੀਆਂ ਤਾਂ ਅੱਜ ਕਲਾਸਾਂ ਆਨਲਾਈਨ ਆ ਜਿਹੜੀਆਂ ਉਹ ਸ਼ੁਰੂ ਹੋ ਜਾਣਗੀਆਂ। ਹਰਿੰਦਰ ਦੀਆਂ ਹਜੇ ਕਲਾਸਾਂ ਜਿਹੜੀਆਂ ਉਹ ਅੱਜ ਮੈਨੂੰ ਲੱਗਦਾ ਨਹੀਂ ਲੱਗਦੀਆਂ, ਸ਼ਾਇਦ ਕੱਲ੍ਹ ਤੋਂ ਲੱਗਣਗੀਆਂ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਜੋ ਆਪਣੀ ਹਰ ਇੱਕ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ। ਹੁਣ ਆਪਾਂ ਇੱਧਰ ਝਾੜੂ ਲਾ ਲਈਏ। ਸਬਜ਼ੀ ਵੀ ਮੈਨੂੰ ਲੱਗਦਾ ਥੋੜ੍ਹੀ ਹੋਣੀ ਹੈ ਹਨਾ, ਸਬਜ਼ੀ ਥੋੜ੍ਹੀ ਹੋਣੀ। ਮੰਮੀ ਪਤਾ ਨਹੀਂ ਇੱਧਰ ਬਾਹਰ ਨੂੰ ਗਈ ਆ, ਉਹਨੂੰ ਕਹਿ ਦਿੰਦੇ ਮੰਮੀ ਨੂੰ, ਨਹੀਂ ਤਾਂ ਮੂਲੀਆਂ ਚਾਰ ਕੁ ਲੈ ਆਊਗੀ।
ਕਹਿ ਦੋ।
ਕੁਛ ਸਬਜ਼ੀ ਹੈਗੀ ਆ,
ਕਹਿ ਦੋ।
ਹਰਮਨ ਵੇਖਾਂ ਉੱਧਰ ਬੀਬੀ ਨੂੰ ਬਾਹਰ ਆਵਾਜ਼ ਦੇ ਦੇ ਉਹਨੂੰ ਕਿ ਬੀਬੀ ਚਾਰ ਕੁ ਮੂਲੀਆਂ ਲਿਆ ਦੇ ਪੱਟ ਕੇ। ਥੱਲੇ ਧਿਆਨ ਨਾਲ, ਥਾਂ ਗਿੱਲਾ, ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਗਿੱਲਾ ਤੇ ਕਿੱਥੇ ਸੁੱਕਾ।
ਇਹ ਵੀ ਤਾਂ ਆ ਗਈ।
ਕਿੱਧਰ ਗਈ ਮੰਮੀ? ਵੀਡੀਓ ਵੀ ਪਬਲਿਕ ਕਰਨ ਵਾਲੀ ਸੀ। ਮੰਮੀ ਉਹ ਗਈ। ਚਲ ਇੱਧਰ ਨੂੰ ਮੁੜ ਕੇ ਆਉਣਗੇ। ਮੰਮੀ ਇਸ ਵੇਲੇ ਗੇੜਾ ਕੱਢਣ ਜਾਂਦੀ ਹੁੰਦੀ ਆ ਉਹ ਉੱਥੋਂ ਤੱਕ। ਇੱਧਰ ਨੂੰ ਹੁਣ ਜਦੋਂ ਮੁੜ ਕੇ ਆਏ ਨਾ ਤਾਂ ਮੰਮੀ ਨੂੰ ਕਵਾਂਗੇ ਇੱਥੋਂ ਪੱਟ ਕੇ ਆਉਣਗੇ ਤਿੰਨ ਚਾਰ ਚਾਰ ਕੁ ਮੂਲੀਆਂ ਹੀ ਬਹੁਤ ਆ। ਹਾਂਜੀ, ਟਾਈਮ ਆ ਜਿਹੜਾ ਦਸ ਵੱਜ ਗਏ ਆ ਪੂਰੇ ਤੇ ਆਪਾਂ ਰੋਟੀ ਖਾ ਲਈ ਆ ਪਕਾ ਕੇ। ਮੂਲੀਆਂ ਵਾਲੇ ਪਰੌਂਠੇ ਆਪਾਂ ਬਣਾਏ ਸੀ, ਸਾਰਿਆਂ ਨੂੰ ਖਵਾਤੇ ਆ। ਤੂੰ ਮੂੰਹ ਐ ਕਰਦਾ, ਹਰਿੰਦਰ ਮੂੰਹ ਐ ਕਰਦਾ। ਇਹਨੇ ਇਕੱਲੇ ਨੇ ਚਟਨੀ ਨਾਲ ਰੋਟੀ ਖਾਧੀ ਆ, ਬਾਕੀ ਸਾਰਿਆਂ ਨੇ ਮੂਲੀ ਵਾਲੇ ਪਰੌਂਠੇ ਖਾਧੇ ਆ ਦਹੀਂ ਦੇ ਨਾਲ। ਇਹਨੇ ਇਕੱਲੇ ਨੇ ਚਟਨੀ ਨਾਲ ਰੋਟੀ ਖਾਧੀ ਆ। ਮੂਲੀ ਵਾਲੇ ਪਰੌਂਠੇ ਆਪਾਂ ਬਣਾ ਕੇ ਖਾ ਲਏ। ਰਾਤ ਆਪਾਂ ਬਣਾਈ ਸੀ ਭੁਰਜੀ, ਮੇਥਿਆਂ ਦੀ ਤੇ ਆਲੂਆਂ ਦੀ ਭੁਰਜੀ। ਉਹ ਥੋੜ੍ਹੀ ਸੀਗੀ, ਸਾਰਿਆਂ ਨੂੰ ਫਿਰ ਪੂਰੀ ਨਹੀਂ ਸੀ ਆਉਣੀ, ਸੁੱਕੀ ਸਬਜ਼ੀ ਥੋੜ੍ਹੀ ਰਹਿ ਜਾਂਦੀ ਟੱਬਰ ਦੇ ਵਿੱਚ ਫਿਰ। ਤੇ ਹੁਣ ਮੂਲੀ ਵਾਲੇ ਪਰੌਂਠੇ ਜਿਹੜੇ ਆਪਾਂ ਉਹ ਬਣਾ ਕੇ ਖਾ ਲਏ ਸਾਰਿਆਂ ਨੇ। ਭਾਂਡੇ ਭੁੰਡੇ ਆਪਾਂ ਸਾਫ਼ ਕਰ ਲਏ, ਅੰਦਰ ਸਾਰੀ ਸਫਾਈ ਪਹਿਲਾਂ ਹੀ ਵੈਸੇ ਤਾਂ ਹੋ ਗਈ ਸੀ। ਇੱਥੇ ਵੀ ਆਪਾਂ ਪੋਚੇ ਪੂਚੇ ਪਹਿਲਾਂ ਹੀ ਲਾਤੇ ਸੀ। ਇੱਧਰ ਤੁਹਾਨੂੰ ਸੁਬਾਹ ਵਿਖਾਇਆ ਸੀ, ਬਹੁਤ ਜ਼ਿਆਦਾ ਗੰਦਾ ਸੀ ਇਹ ਕੱਲ੍ਹ, ਕਿਉਂਕਿ ਪੋਚੇ ਨਹੀਂ ਲੱਗੇਗੇ।
ਜੈਕੀ ਨੇ ਫੇਰ ਕਰਤਾ ਹੈਗਾ।
ਹਾਂ, ਹੁਣ ਇੱਧਰ ਵੀ ਆ ਸਾਰੇ, ਇੱਧਰ ਆਪਾਂ ਥੜੇ ਥੁੜੇ ਵੀ ਸਾਰੇ ਸਾਫ਼ ਕਰਤੇ ਆ, ਇੱਧਰ ਪੋਰਚ ਵੀ ਸਾਫ਼ ਕਰਤਾ, ਅੰਦਰ ਵੀ ਪੋਚੇ ਲਾਤੇ ਆ, ਭਾਂਡੇ ਭੁੰਡੇ ਆਪਾਂ ਧੋ ਲਏ। ਤੇ ਉੱਧਰ ਕੱਪੜੇ ਵੇਖੋ, ਇੱਧਰ ਇੱਕ ਤਣੀ ਪੂਰੀ ਭਰੀ ਪਈ ਆ, ਇੱਕ ਉੱਧਰ ਤਾਂ ਕੰਧ ਤੇ ਜਰਾਬਾਂ ਤੇ ਸਾਰਾ, ਇੱਕ ਤਣੀ ਪੂਰੀ ਉੱਧਰ ਭਰੀ ਪਈ ਆ ਕੱਪੜਿਆਂ ਦੀ। ਸਿਰਫ ਕੱਲ੍ਹ ਆਪਾਂ ਇੱਕ ਦਿਨ ਕੱਪੜੇ ਨਹੀਂ ਧੋਤੇ ਗੇ, ਇੱਕ ਦਿਨ ਸਿਰਫ ਆਪਾਂ ਕੱਪੜੇ ਨਹੀਂ ਧੋਤੇ ਗੇ ਤੇ ਇੱਕ ਦਿਨ 'ਚ ਇੰਨੇ ਕੱਪੜੇ ਜੁੜ ਗਏ ਆ। ਤੇ ਮੈਨੂੰ ਲੱਗਦਾ ਜੇ ਅਸੀਂ ਦੋ ਚਾਰ ਦਿਨ ਕੱਪੜੇ ਨਾ ਧੋਈਏ ਤਾਂ ਬਸ ਫਿਰ ਤਾਂ ਕਿਤੇ ਪਾਉਣ ਨੂੰ ਹੀ ਥਾਂ ਨਾ ਲੱਭੇ ਵੀ ਕਿੱਥੇ ਸੁੱਕਣੇ ਪਾਈਏ ਇੰਨੇ, ਕਿਉਂਕਿ ਕੱਲ੍ਹ ਜਿਹੜਾ ਮੌਸਮ ਆ ਨਾ ਬਹੁਤ ਖਰਾਬ ਸੀ, ਸਾਰਾ ਦਿਨ ਹੀ ਮੀਂਹ ਥੋੜ੍ਹਾ ਥੋੜ੍ਹਾ ਪਈ ਗਿਆ, ਵਿਹੜਾ ਸੁੱਕਿਆ ਹੀ ਨਹੀਂ ਸਾਰਾ ਦਿਨ।
ਧੁੱਪ ਤਾਂ ਹੁਣ ਨਿਕਲੀ ਸੀਗੀ ਫੇਰ।
ਹਾਂ, ਅੱਜ ਵੀ ਹੁਣ ਥੋੜ੍ਹੀ ਜਿਹੀ ਧੁੱਪ ਨਿਕਲੀ ਸੀ, ਇੱਕ ਵਾਰੀ ਸੂਰਜ ਨਿਕਲਿਆ ਸੀ, ਹੁਣ ਫੇਰ ਬੱਦਲ ਹੋ ਗਏ। ਬੱਦਲ ਆ, ਬੱਦਲਾਂ ਦਾ ਕਰਕੇ ਜਿਹੜੀ ਧੁੱਪ ਆ ਉਹ ਨਹੀਂ ਨਿਕਲਦੀ ਗੀ। ਹਵਾ ਫੇਰ ਚੱਲ ਪਈ ਹੈ, ਠੰਡੀ ਠੰਡੀ ਹਵਾ ਚੱਲੀ ਜਾਂਦੀ। ਠੰਡ ਆ ਜਿਹੜੀ ਬਹੁਤ ਜ਼ਿਆਦਾ ਵੱਧ ਗਈ, ਠੰਡ ਦਾ ਕਰਕੇ ਛੁੱਟੀਆਂ ਵਧ ਗਈਆਂ ਬੱਚਿਆਂ ਦੀਆਂ। ਤੇ ਹੁਣ ਆਪਾਂ ਸਿਰ ਵਾਹ ਲਈਏ ਬਸ, ਰੋਟੀ ਪਾਣੀ ਆਪਾਂ ਖਾ ਲਿਆ, ਨਹਾ ਲਈਦਾ ਆਪਾਂ ਸੁਬਾਹ ਹੀ, ਬੱਚੇ ਵੀ ਨਹਾ ਲਏ ਆ, ਨਹਾ ਕੇ ਇਹਨਾਂ ਨੇ ਕੱਪੜੇ ਬਦਲ ਲਏ ਸੀ, ਕੱਪੜੇ ਧੋਤੇ ਗਏ ਇਹਨਾਂ ਦੇ ਵੀ। ਸਰਬਜੀਤ ਚਲੀ ਗਈ ਬੁਟੀਕ ਤੇ। ਤੇ ਆਪਾਂ ਸਿਰ ਵਾਹ ਲਈਏ, ਸਿਰ ਵਾਹ ਕੇ ਨਾ ਤੇ ਅੱਜ ਮੈਂ ਸੂਟ ਸ਼ਾਮ ਤੱਕ ਸੂਟ ਸਿਉਂ ਕੇ ਦੇਣਾ ਚਾਰ ਵਜੇ ਦੇ ਤੱਕ। ਫਿਰ ਆਪਾਂ ਹੁਣ ਉਹਦੇ ਤੇ ਲੱਗਦੇ ਹਾਂ, ਉਹਦੇ ਤੇ ਚਾਰ ਘੰਟੇ ਲਾਉਂਦੇ ਹਾਂ ਸੂਟ ਤੇ, ਦੋ ਵਜੇ ਤੱਕ, ਦੋ ਵਜੇ ਢਾਈ ਵਜੇ, ਕਿਉਂਕਿ ਰੋਟੀ ਦਾ ਫੇਰ ਟਾਈਮ ਹੋ ਜਾਂਦਾ ਦੁਪਹਿਰ ਦੀ ਦਾ। ਤੇ ਉਹਨਾਂ ਟਾਈਮ ਆਪਾਂ ਜਿਹੜਾ ਉਹ ਲਾਉਂਦੇ ਹਾਂ, ਸੂਟ ਸਿਉਂਦੇ ਹਾਂ। ਹੁਣ ਸਿਰ ਵਾਹ ਕੇ ਬਸ ਬਹਿੰਦੇ ਹਾਂ ਮਸ਼ੀਨ ਤੇ। ਹਰਿੰਦਰ ਕਿੱਡਾ ਮਸਤ ਹੋਇਆ ਬੈਠਾ।
ਹੂੰ।
ਗੇਮ ਖੇਡਦਾ ਹਨਾ, ਗੇਮ ਖੇਡਦਾ ਪਿਆ।
ਹੂੰ
ਵਾਲ ਕਟਾ ਕੇ ਆਇਆ ਨਾਲੇ ਫੁਕਰਾ ਵੇਖ ਖਾਣ ਲੱਗ।
ਸਵੇਰ ਦਾ ਰੌਲਾ ਪਾਈ ਜਾਂਦਾ ਸੀ, ਮੈਂ ਵਾਲ ਕਟਾਉਣੇ ਆ, ਮੈਂ ਵਾਲ ਕਟਾਉਣੇ ਆ।
ਐ ਮੈਨੂੰ ਬਿਠਾਦਾ ਪਹਿਲਾਂ, ਮੈਂ ਮੈਂ ਮੁਰੇ ਬਹਿ ਗਿਆ ਆ ਲਾਸਟ ਤੇ, ਕਹਿੰਦੇ ਮੈਂ ਨਹੀਂ ਕਟਾਉਣੇ ਵਾਲ। ਮੈਂ
ਚੱਲ ਕੋਈ ਨਹੀਂ, ਇਹ ਰੌਲਾ ਪਾਉਂਦਾ ਸੀ ਕੱਲ ਨੂੰ ਨਾ ਇਹਦਾ ਬਰਥਡੇ ਆ ਹਨਾ, ਕੱਲ ਨੂੰ ਹਰਿੰਦਰ ਦਾ ਸਪੈਸ਼ਲ ਦਿਨ ਆ।
ਹੂੰ
ਮੈਂ ਕੱਲ ਨੂੰ ਕਟਾ ਲੈਣਾ ਸੀ, ਅੱਜ ਕਟਾ।
ਤੇ ਇਹਨੂੰ ਐ ਸੀ ਮੈਂ ਆਪਦੇ ਬਰਥਡੇ ਤੇ ਵਾਲ ਕਟਾ ਕੇ ਸੋਹਣਾ ਬਣ, ਛੁੱਟੀਆਂ ਜੋ ਵੱਧ ਗਈਆਂ ਤਾਂ ਕਟਾ ਕੇ ਆਇਆ ਐ। ਵੈਸੇ ਤਾਂ ਇਹਨਾਂ ਦੇ ਸਕੂਲੇ ਐਵੇਂ ਵਾਲ ਕਟਾਉਣ ਨਹੀਂ ਦਿੰਦੇ ਗੇ।
ਹੁਣ ਤਾਂ ਸਾਈਡਾਂ ਤੋਂ ਕਿੰਨੇ ਕਿੰਨੇ ਕਟਾ ਕੇ ਆ ਗਿਆ।
ਜੇ ਉਦੋਂ ਤੱਕ ਨਾ ਆਏ ਹਰਿੰਦਰ।
ਟੋਪੀ ਤਾਂ ਉੱਤੇ ਹੀ ਹੁੰਦੀ ਆ।
ਹਾਂ, ਟੋਪੀ ਲੈਣੀ ਸਰ ਜੂਗਾ।
ਕੋਈ ਨਾ, ਜੇ ਸਕੂਲ ਵਾਲੇ ਤੇਰੇ ਵਲੌਗ ਵੇਂਦੇ ਹੋਏ ਨਾ, ਫੜ ਲੈਣਾ ਉਹਨਾਂ ਨੇ। ਜੇ ਤੇਰੀ ਮੈਡਮ ਨੇ, ਹਾਂ, ਜੇ ਤੇਰੀ ਮੈਡਮ ਨੇ ਵਲੌਗ ਵੇਖ ਲਿਆ ਤਾਂ।
ਟੋਪੀ ਲਵਾ ਕੇ ਚੈੱਕ ਕਰਨਗੇ ਅਗਲੇ। ਟੋਪੀ ਲਵਾ ਲੈਣੀ ਹੈ ਮੈਡਮ ਨੇ।
ਹਾਂ, ਇੱਧਰ ਕਢਾਈਆਂ ਦਾ ਪੂਰਾ ਜ਼ੋਰ ਚੱਲ ਰਿਹਾ, ਦੋ ਦੋ ਫਰੇਮ ਲਾ ਕੇ,
ਪੂਰਾ ਜ਼ੋਰ ਸੂਟ ਸੂਟ ਪੂਰੇ ਕਰਨਾ।
ਦੋ ਦੋ ਫਰੇਮ ਲਾ ਕੇ ਸੂਟ।
ਕੰਪੀਟੀਸ਼ਨ
ਹਾਂ, ਕੰਪੀਟੀਸ਼ਨ ਆ ਇਹ।
ਕੰਪੀਟੀਸ਼ਨ ਆ, ਕੌਣ ਪਹਿਲਾਂ ਕੱਢਦਾ।
ਤੈਨੂੰ ਤਾਂ ਬਣੇ ਬਣਾਏ ਫਲ ਦਿੱਤੇ ਆ, ਤੈਨੂੰ ਤਾਂ ਬਣੇ ਬਣਾਏ ਫਲ ਦਿੱਤੇ ਆ।
ਮੈਨੂੰ ਆਉਂਦਾ ਹੀ ਕੱਖ ਨਹੀਂ, ਮੈਂ ਬਣੇ
ਸੂਟ ਕਾ ਆਪਣੇ ਕੋਲੇ ਆਇਆ ਸੀ ਜਿਹੜਾ ਸਿਲਾਈ ਹੋਣ ਵਾਸਤੇ, ਉਹ ਆਪਾਂ ਸਿਲਾਈ ਕਰਤਾ, ਉਹ ਹੁਣ ਪਹੁੰਚ ਜੂਗਾ, ਬਸ ਦਮਨ ਜਾਊਗਾ ਲੈ ਜਾਊਗਾ। ਜੇ ਹੁਣ ਆਪਣੇ ਕੋਲ ਕੱਢਣ ਵਾਲੇ ਆ।
ਬਈ ਮੈਨੂੰ ਤਾਂ ਜਿੰਨਾ ਕੁ ਆਉਂਦਾ ਮੈਂ ਉਨਾ ਕੁ ਕਰਦੀ, ਤੁਹਾਡੀ ਹੈਲਪ ਕਰਤੀ ਮੈਂ। ਮੈਨੂੰ ਇਹ ਲਾਉਣੇ ਆਉਂਦੇ ਮੈਂ ਲਾਤੇ।
ਤੇ ਦੋਨਾਂ ਸੂਟਾਂ ਤੇ ਸੇਮ ਸੇਮ ਡਿਜ਼ਾਈਨ ਪਾਇਆ, ਰੰਗ ਦਾ ਵਿੱਚੋਂ ਫਰਕ ਆ, ਦੋ ਰੰਗ ਦੋ ਰੰਗਾਂ ਦਾ ਫਰਕ ਆ ਥੋੜਾ ਜਿਹਾ, ਬਾਕੀ ਡਿਜ਼ਾਈਨ ਆ ਜਿਹੜਾ ਉਹ ਸੇਮ ਆ।
ਇੱਕ ਦੋ ਰੰਗਾਂ ਦਾ ਫਰਕ ਆ।
ਦੋ ਦਿਨਾਂ ਦੋ ਦਿਨਾਂ ਚ ਵੇਖੋ ਹੁਣ ਪੂਰਾ ਹੁੰਦੇ ਆ ਕਿ ਨਹੀਂ ਹੁੰਦੇਗੇ।
ਅੱਗੇ ਛੱਡਾਂਗੇ ਆਪਦੇ ਸੂਟ ਤਾਂ,
ਦੋ ਦਿਨਾਂ ਚ ਵੇਖੋ ਹੁਣ ਪੂਰੇ ਹੁੰਦੇ ਆ ਕਿ ਨਹੀਂ ਹੁੰਦੇਗੇ।
ਆਪਦੇ ਸੂਟ ਤਾਂ ਪੂਰੇ ਲੋਕਾਂ ਨੂੰ ਪੂਰੇ ਕਰਕੇ ਦੇ ਦੇਈਦੇ, ਆਪਦੇ ਵੀ ਪੂਰੇ ਕਰਾਂਗੇ।
ਲੋਕਾਂ ਨੂੰ ਤਾਂ ਕਰ ਦਈਦੇ ਆ ਨਾ, ਉਹ ਤਾਂ ਕਹਿਣਗੇ ਛੇਤੀ ਸੰਤ ਚਾਹੀਦੇ ਆ।
ਸਾਡੇ ਨਾ ਇੱਥੇ ਪੰਜ ਤਰੀਕ ਨੂੰ ਨਗਰ
ਚੰਦ ਤੇ ਪਹੁੰਚ ਗਿਆ।
ਨਗਰ ਕੀਰਤਨ ਹੁੰਦਾ ਪੰਜ ਜਨਵਰੀ ਨੂੰ।
ਕੀਰਤਨ ਹੁੰਦਾ।
ਆ ਵਧੀਆ, ਛੁੱਟੀਆਂ ਵੱਧ ਗਈਆਂ।
ਸੋ ਐਤਕੀ ਅਸੀਂ ਸਾਨੂੰ ਐਂ ਸੀ ਵੀ ਅਸੀਂ ਨਵੇਂ ਸੂਟ ਬਣਾਏ ਆ,
ਨਵੇਂ ਸੂਟ ਹਾਂ ਵੀ ਪਾ ਲਾਂਗੇ ਚੱਲ। ਅੱਗੇ ਤਾਂ ਵੈਸੇ ਆਪਾਂ ਕਦੇ ਇੰਨਾ ਨਹੀਂ ਕੀਤਾ ਗਾ ਵੀ ਨਵੇਂ ਪਾ ਕੇ ਜਾਣਾ, ਐਤਕੀ ਬਣੇ ਸੀਗੇ।
ਅਸੀਂ ਬਣਾਏ ਸੀਗੇ ਅਸੀਂ ਇਹ ਸੂਟ।
ਹਾਂ, ਅਸੀਂ ਕਿਹਾ ਚੱਲ ਇੰਨੇ ਬਹਾਨੇ ਨਾਲ ਛੇਤੀ ਸਿਉਂਤੇ ਜਾਣਗੇ, ਛੇਤੀ ਸਿਉਂਤੇ ਜਾਣਗੇ।
ਹਾਂ ਵੀ ਆਪਦਾ ਜੋਗਾ ਵੀ ਟਾਈਮ ਕੱਢ ਗਏ।
ਹੁਣ ਤਾਂ ਕਿਉਂਕਿ ਫਿਰ ਟਾਈਮ ਹੀ ਨਹੀਂ ਲੱਗਦਾ ਹੈਗਾ, ਤਾਂ ਸੀ ਸਾਨੂੰ ਐ ਸੀ ਵੀ ਚੱਲ ਪੂਰੇ ਹੋ ਜਾਣਗੇ ਤਾਂ ਵੀ ਪਾਏ ਜਾਣਗੇ।
ਹੁਣ ਵੇਖਦੇ ਆਂ ਵੀ ਹੁਣ ਆਪਣੇ ਤੇ ਬਣਦੇ ਆ।
ਦੋ ਦਿਨਾਂ 'ਚ ਪੂਰੇ ਹੁੰਦੇ ਆ ਕਿ ਨਹੀਂ ਹੁੰਦੇਗੇ।
ਜੇ ਤਾਂ ਪੂਰੇ ਕਰ ਲਏ। ਅੱਜ ਪਹਿਲਾਂ ਸੂਟ ਸਿਲਾਈ ਵਾਲਾ ਆ ਗਿਆ ਨਾ, ਉੱਧਰ ਦਿਹਾੜੀ ਤਾਂ ਲੰਘ ਗਈ, ਨਹੀਂ ਤਾਂ ਕੁਛ ਨਾ ਕੁਛ ਹੋਰ ਬਣ ਜਾਂਦਾ ਹੁਣ ਤਾਂ। ਹੁਣ ਵੀ ਬਸ ਟਾਈਮ ਹੋ ਜਾਣਾ ਕੰਮਾਂ ਦਾ।
ਸਿਆਲ 'ਚ ਇੱਕ ਦਿਨ ਛੋਟੇ ਹੁੰਦੇ ਆ, ਹਜੇ ਅੱਜ ਤਾਂ ਮਾੜੀ ਜਿਹੀ ਧੁੱਪ ਨਿਕਲ ਆਈ
ਹੂੰ, ਦਿਨ ਛੋਟੇ ਹੁੰਦੇ ਆ। ਅੱਜ ਥੋੜ੍ਹਾ ਜਿਹਾ ਫਰਕ ਸੀਗਾ। ਹਾਂ, ਅੱਜ ਤਾਂ ਮੈਂ ਤਰਪਾਈ ਸੂਟ ਦੀ ਬਾਹਰ ਬਹਿ ਕੇ ਕੀਤੀ, ਉਦੋਂ ਥੋੜ੍ਹੀ ਜਿਹੀ ਧੁੱਪ ਜਿਹੀ ਸੀਗੀ, ਸੇਕ ਜਿਹਾ ਪੈਂਦਾ ਸੀ ਧੁੱਪ ਦਾ, ਤੇ ਮੈਂ ਕਿਹਾ ਚਲੋ ਉੱਥੇ ਬਹਿ ਕੇ ਬਾਹਰ ਤਰਪਾਈ ਕਰ ਲੈਂਦੀ ਹਾਂ ਸੂਟ ਦੇ ਨਾਲ, ਭੋਰਾ ਧੁੱਪ ਸੇਕੀ ਜਾਊਗੀ।
ਤੇ ਦੋ ਤਿੰਨ ਦਿਨ ਤਾਂ ਹੁਣ ਧੁੱਪ ਵੀ ਨਹੀਂ ਪਹਿਲਾਂ ਤਾਂ ਵਿੱਚੋਂ ਨਿਕਲੀ।
ਹਜੇ ਵੀ ਪਤਾ ਨਹੀਂ ਬੱਦਲ ਆ ਕਿ ਕੀ ਆ,
ਬਾਕੀ ਸਿਰ ਛੁੱਟੀਆਂ ਵੱਧ ਗਈਆਂ ਜਵਾਕਾਂ ਦੀਆਂ, ਜਵਾਕਾਂ ਨੂੰ ਮੌਜ ਆ।
ਨਗਰ ਕੀਰਤਨ ਦੀ।
ਹਰਿੰਦਰ ਨੂੰ ਚਾਅ ਨਗਰ ਕੀਰਤਨ ਦਾ, ਨਗਰ ਕੀਰਤਨ ਦੇਖਣਾ। ਚਲ ਕੋਈ ਨਹੀਂ, ਜੇ ਆਪਾਂ ਗਏ ਤਾਂ ਆਪਾਂ
ਜੇ ਆਪਣੇ ਕਰਮਾਂ 'ਚ ਹੋਇਆ ਤਾਂ।
ਕਿਵੇਂ ਜਾਵਾਂਗੇ?
ਜਾ ਕੇ ਆਵਾਂਗੇ।
ਇੱਕ ਤਾਂ ਪਤਾ ਕੀ ਆ, ਘਰ ਦੂਰ ਪੈ ਜਾਂਦਾ ਨਾ ਖੇਤਾਂ ਦੇ ਵਿੱਚ, ਔਖਾ ਹੋ ਜਾਂਦਾ।
ਹਮ।
ਤੇਰੇ ਭਾਈ ਤੇ ਨਹੀਂ ਪਿਆ ਮੋਟਰਸਾਈਕਲ ਦਾ।
ਹਜੇ ਕੱਪੜੇ ਕੁੱਪੜੇ ਲਾਹੁਣ ਵਾਲੇ ਬਾਹਰ ਤਣੀ ਤੇ ਪਏ ਆ। ਅੱਜ ਤਾਂ ਵੈਸੇ ਅੱਧੇ ਪਚੱਧੇ ਜਿਹੇ ਤਾਂ ਵਿੱਚ ਸੁੱਕ ਗਏ ਹੋਣੇ ਆ ਸਾਰੇ। ਮੈਂ ਲੱਦ ਕੇ ਪਾਤੇ ਸੀਗੇ ਉਦੋਂ ਡੇਢ ਪੌਣੇ ਦੋ ਵਜੇ, ਸਾਰੇ ਲੱਦ ਕੇ ਤੇ ਦੁਬਾਰਾ ਪਾਸੇ ਬਦਲ ਕੇ ਪਾਤੇ ਸੀ।
ਇਹ ਕੰਗਾ
ਸ਼ਾਇਦ ਥੋੜ੍ਹੇ ਬਹੁਤੇ ਸੁੱਕ ਹੀ ਗਏ ਹੋਣੇ ਆ।
ਉਹ ਲੋਕਾ ਜਾਏਗਾ ਤਾਂ।
ਹੁਣ ਤਾਂ ਆਹੀ ਕੰਮ ਚੱਲੂ ਮੈਨੂੰ ਲੱਗਦਾ, ਕਦੇ ਉੱਥੇ ਸੈੱਟ ਕਦੇ ਉੱਥੇ ਸੈੱਟ, ਤਿੰਨਾਂ ਤਿੰਨਾਂ ਦਿਨਾਂ 'ਚ ਜਾ ਕੇ ਮਸਾਂ ਕੱਪੜੇ ਸੁੱਕਦੇ ਆ ਵੀ, ਕਦੇ ਉੱਥੇ ਸੈੱਟ ਕਦੇ ਉੱਥੇ ਸੈੱਟ।
ਹਾਂ, ਬਸ ਸਿਆਲਾਂ 'ਚ ਤਾਂ ਆਹੀ ਹੁੰਦਾ, ਮਸਾਂ ਕੱਪੜੇ ਸੁੱਕਦੇ ਆ। ਕੱਲ ਦਾ ਨਵਾਂ ਸਾਲ ਚੜਿਆ, ਕੱਲ ਦਾ ਰੱਬ ਨੇ ਪੂਰੀ ਜੋਰਾਂ 'ਚ ਠੰਡ ਕਰ ਰੱਖੀ ਆ।
ਹੂੰ,
ਚਲੋ,
ਉੱਧਰ ਮੰਮੀ ਸਬਜ਼ੀ ਚੀਰਦੇ ਸੀ ਮੈਨੂੰ ਲੱਗਦਾ, ਪਤਾ ਨਹੀਂ ਗੋਭੀ ਆਈ ਹੈ ਕਿ ਕੀ, ਮੈਂ ਤਾਂ ਵੇਖਿਆ ਵੀ ਨਹੀਂ ਗਾ।
ਗੋਭੀ ਤੇ ਗਾਜਰਾਂ ਦੋ ਸਬਜ਼ੀਆਂ ਲੈ ਕੇ ਆਇਆ।
ਫੋਨ ਕੀਤਾ ਸੀ, ਮੈਂ ਕਿਹਾ ਸਬਜ਼ੀ ਲੈ ਕੇ ਆਇਓ, ਕੋਈ ਸਬਜ਼ੀ ਹੈ ਨਹੀਂ। ਮੰਮੀ ਆਖੀ ਜਾਂਦੀ ਸੀ ਮੂਲੀਆਂ ਬਣਾ ਲਾਂਗੇ, ਮੈਂ ਕਿਹਾ ਮੂਲੀਆਂ ਵਾਲੀਆਂ ਤਾਂ ਸੁਬਾਹ ਰੋਟੀਆਂ ਖਾਧੀਆਂ ਪਹਿਲਾਂ।
ਹਮ, ਫਿਰ ਹਰਿੰਦਰ ਨੇ ਵੀ ਨਹੀਂ ਖਾਣੀ ਸੀ ਉਹ, ਬੱਚੇ ਵੀ ਨਹੀਂ ਖਾਂਦੇ।
ਹਾਂ, ਇਹ ਤਾਂ ਗੋਭੀ ਵੀ ਨਹੀਂ, ਇਹ ਤਾਂ ਗੋਭੀ ਵੀ ਨਹੀਂ ਖਾਂਦਾ, ਆਪੇ ਆਲੂ ਕੱਢ ਕੇ ਖਾ ਲੂ ਫਿਰ ਗੋਭੀ ਚੋਂ।
ਤੇ ਗੋਭੀ ਵੀ ਆਲੂ ਕੱਢ ਕੇ ਖਾ ਲੂਗਾ ਨਾ, ਮੂਲੀਆਂ ਚੋਂ ਨਾ ਆਲੂ ਵੀ ਨਹੀਂ ਨਿਕਲਣੇ ਸੀ।
ਨਾਲ ਸੁਬਾਹ ਫਿਰ ਅੱਜ ਪਰੌਂਠੇ ਖਾਧੇ ਆ, ਜੀ ਜਿਹਾ ਨਹੀਂ ਕਰਦਾ ਸੀਗਾ।
ਹਾਂ।
ਮੰਮੀ ਆਖੀ ਜਾਂਦੀ ਸੀ ਕਿ ਜੇ ਮੂਲੀਆਂ ਬਣਾਉਣੀਆਂ ਤਾਂ ਮੂਲੀਆਂ ਮੈਂ ਪੱਟ ਕੇ ਲੈ ਆਉਂਦੀ ਆ ਦਿਨੇ, ਉਦੋਂ ਪਹਿਲਾਂ ਮੈਨੂੰ ਪੁੱਛੀ ਜਾਂਦੀ ਸੀ।
ਹਮ। ਚਲੋ ਵੀ ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ ਆ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਆਪਾਂ ਕੋਈ ਵੀ ਵੀਡੀਓ ਪਾਉਂਦੇ ਆ, ਕੋਈ ਵੀ ਰੈਸਪੀ ਵਾਲਾ ਵਲੌਗ ਉਹਨੂੰ ਹਨਾ ਤੁਹਾਡੇ ਤੱਕ ਪਹੁੰਚ ਸਕੇ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਕੱਲ੍ਹ ਨੂੰ ਆਪਾਂ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਹਾਂ। ਅੱਜ ਦੇ ਵਲੌਗ the and ਇੱਥੇ ਕਰਦੇ ਹਾਂ। ਸੋ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।